ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਇੱਕ ਇਹੋ ਜਿਹੀ ਸਮੱਸਿਆ ਬਾਰੇ ਗੱਲ ਕਰਾਂਗੇ ਜਿਹਦੇ ਕਰਕੇ ਸਾਡੀ ਫਸਲਾਂ 'ਚ ਵੀ ਬਹੁਤ ਨੁਕਸਾਨ ਹੋ ਰਿਹਾ, ਸਾਡੀ ਵੱਟਾਂ ਤੇ ਵੀ ਬਹੁਤ ਨੁਕਸਾਨ ਹੋ ਰਿਹਾ। ਜਿਹੜੀ ਖਾਲਾਂ ਨਾਲ ਆਪਾਂ ਆਪਣੇ ਖੇਤਾਂ ਨੂੰ ਪਾਣੀ ਦਿੰਦੇ ਆ, ਉਹਨਾਂ ਰਾਹੀਂ ਵੀ ਇਹ ਸਮੱਸਿਆ ਬਹੁਤ ਫੈਲਦੀ ਜਾ ਰਹੀ ਹੈ। ਇਹ ਇੱਕ ਇਹੋ ਜਿਹੀ ਸਮੱਸਿਆ ਹੈ ਜਿਹਦੇ ਕਰਕੇ ਸਾਡੇ ਕਿਸਾਨ ਭਰਾਵਾਂ ਨੂੰ ਮਿਹਨਤ ਵੀ ਬਹੁਤ ਜ਼ਿਆਦਾ ਕਰਨੀ ਪੈ ਰਹੀ ਹੈ ਤੇ ਉਹਨਾਂ ਦਾ ਖਰਚੇ ਵੀ ਬਹੁਤ ਵੱਧ ਰਹੇ ਨੇ ਤੇ ਸਾਡੇ ਉਤਪਾਦਨ ਤੇ ਵੀ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ ਤੇ ਕੁੱਲ ਮਿਲਾ ਕੇ ਸਾਡੇ ਕਿਸਾਨ ਭਰਾਵਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਆਪਾਂ ਗੱਲ ਕਰ ਰਹੇ ਹਾਂ ਜੀ ਇੱਕ ਇਹੋ ਜਿਹੀ ਸਮੱਸਿਆ ਦੀ ਜਿਹਨੂੰ ਆਪਾਂ ਨਦੀਨ ਵੀ ਕਹਿੰਦੇ ਹਾਂ, ਖਰਪਤਵਾਰ ਵੀ ਕਹਿੰਦੇ ਹਾਂ ਤੇ ਇਹਨੂੰ ਕਈ ਕਈ ਜ਼ਿਮੀਂਦਾਰ ਕਿਸਾਨ ਭਰਾ ਇਹਨੂੰ ਜੰਗਲੀ ਘਾਹ ਵੀ ਕਹਿੰਦੇ ਨੇ। ਜਿਹੜੇ ਸਾਡੇ ਖੇਤਾਂ ਦੀ ਵੱਟਾਂ ਹੁੰਦੀਆਂ ਨੇ, ਉਹਨਾਂ ਤੋਂ ਇਹ ਨਦੀਨ ਫੈਲ ਕੇ ਸਾਡੇ ਖੇਤਾਂ 'ਚ ਕਿੰਨਾ ਨੁਕਸਾਨ ਕਰ ਰਹੇ ਨੇ, ਤੁਹਾਡੀ ਸੋਚ ਤੋਂ ਹੀ ਪਰੇ ਹੈ, ਕਿਉਂਕਿ ਇਹਨਾਂ ਕਰਕੇ ਸਾਡਾ ਲਗਭਗ ਲਗਭਗ ਤੀਹ ਤੋਂ ਚਾਲੀ ਪਰਸੈਂਟ ਤੱਕ ਨੁਕਸਾਨ ਹੋ ਸਕਦਾ ਹੈ। ਇਹ ਸਾਡੇ ਖੇਤਾਂ 'ਚ ਬਾਰਾਂ ਮਹੀਨੇ ਪਰੇਸ਼ਾਨ ਕਰਦੇ ਨੇ, ਇਹ ਹਰ ਫਸਲ 'ਚ ਪਰੇਸ਼ਾਨ ਕਰਦੇ ਨੇ ਤੇ ਇਹਨਾਂ ਦਾ ਕੀ ਸੋਲੂਸ਼ਨ ਕੀਤਾ ਜਾਏ, ਇਸ ਵੀਡੀਓ 'ਚ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਚਰਚਾ ਕਰਾਂਗੇ। ਚਲੋ ਕਿਸਾਨ ਭਰਾਵੋ, ਸ਼ੁਰੂ ਕਰਦੇ ਹਾਂ। ਜਿਹੜੇ ਕਿਸਾਨ ਭਰਾ ਪਹਿਲੀ ਵਾਰ ਸਾਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਜੀ। ਇਹ ਅਜਿਹੇ ਅਣਚਾਹੇ ਰੁੱਖ ਹੁੰਦੇ ਨੇ ਜਿਹੜੇ ਆਪਣੇ ਆਪ ਸਾਡੇ ਖੇਤਾਂ ਦੀ ਵੱਟਾਂ ਤੇ, ਖੇਤ ਦੀ ਖਾਲਾਂ ਤੇ, ਖੇਤ ਦੇ ਵਿੱਚ ਉੱਗ ਪੈਂਦੇ ਨੇ। ਇਹਨਾਂ ਦੇ ਕਰਕੇ ਨਾ ਤਾਂ ਸਾਡੀ ਫਸਲਾਂ ਨੂੰ ਪ੍ਰੋਪਰ ਰੋਸ਼ਨੀ ਮਿਲਦੀ ਹੈ, ਨਾ ਉਹਨਾਂ ਨੂੰ ਪ੍ਰੋਪਰ ਤੱਤ ਮਿਲਦੇ ਨੇ, ਨਾ ਪ੍ਰੋਪਰ ਪਾਣੀ ਮਿਲਦਾ ਹੈ, ਨਾ ਸਾਡੀ ਫਸਲਾਂ ਨੂੰ ਜਿਹੜਾ ਏਰੀਆ ਚਾਹੀਦਾ ਹੁੰਦਾ ਉਹ ਮਿਲਦਾ ਹੈ, ਕਿਉਂਕਿ ਇਹ ਸਾਡੇ ਖੇਤਾਂ ਦੇ ਵਿੱਚ ਇੱਕ ਇਹੋ ਜਿਹਾ ਮਾਇਆ ਜਾਲ ਬਣਾ ਲੈਂਦੇ ਨੇ ਜਿਹਦੇ ਕਰਕੇ ਸਾਡੀ ਫਸਲਾਂ ਨੂੰ ਚੌਤਰਫਾ ਨੁਕਸਾਨ ਹੁੰਦਾ ਹੈ। ਇਹ ਜਿਹੜੇ ਨਦੀਨ ਹੁੰਦੇ ਨੇ ਨਾ, ਇਹਨਾਂ ਦੇ ਵਿੱਚ ਜਿਹੜੇ ਸਾਡੇ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੀੜੇ ਮਕੌੜੇ ਹੁੰਦੇ ਨੇ, ਇਹਨਾਂ ਦੇ ਵਿੱਚ ਆਪਣਾ ਘਰ ਬਣਾਉਂਦੇ ਨੇ, ਇਹਨਾਂ ਦੇ ਵਿੱਚ ਹੀ ਆਪਣੇ ਅੰਡੇ ਦਿੰਦੇ ਨੇ, ਇਹਨਾਂ ਦੇ ਵਿੱਚ ਹੀ ਉਹਨਾਂ ਦਾ ਪੂਰਾ ਪ੍ਰਵਾਸ ਰਹਿੰਦਾ ਹੈ, ਠੀਕ ਹੈ ਨਾ। ਤੇ ਇਹਨਾਂ ਕਰਕੇ ਹੀ ਸਾਡੀ ਫਸਲਾਂ ਨੂੰ ਬਹੁਤ ਸਾਰੇ ਫੰਗਸ ਲੱਗਦੀ ਆ, ਬਹੁਤ ਸਾਰੀ ਹੋਰ ਪ੍ਰੋਬਲਮਾਂ ਹੁੰਦੀਆਂ ਨੇ। ਤੇ ਮੰਨ ਕੇ ਚਲੋ ਇਹਨਾਂ ਸਾਰਿਆਂ ਦਾ ਇੱਕ ਹੀ ਕਾਰਨ ਹੈ, ਇਹ ਖਤਰਨਾਕ ਨਦੀਨ, ਖਰਪਤਵਾਰ, ਜੰਗਲੀ ਘਾਹ। ਇੰਨੀ ਵੱਡੀ ਸਮੱਸਿਆ ਦਾ ਸਾਡੇ ਕਿਸਾਨ ਭਰਾ ਕੀ ਸੋਲੂਸ਼ਨ ਕਰਦੇ ਨੇ? ਉਹ herbicide ਦਾ ਪ੍ਰਯੋਗ ਕਰਦੇ ਨੇ ਜਾਂ ਵੀਡੀਸਾਈਡ ਦਾ ਪ੍ਰਯੋਗ ਕਰਦੇ ਨੇ। ਇਹਦੇ ਨਾਲ ਕੀ ਹੁੰਦਾ ਹੈ, ਸਾਡੇ ਕਿਸਾਨਾਂ ਦੀ ਜਿਹੜੀ ਫਸਲਾਂ ਨੇ ਉਹਨਾਂ 'ਚ ਪੀਲੇਪਨ ਦੀ ਪ੍ਰੋਬਲਮ ਆ ਜਾਂਦੀ ਹੈ। ਬਹੁਤ ਵਾਰੀ ਕਿਸਾਨ ਕੀ ਸੋਚਦੇ ਨੇ, ਆਪਾਂ herbicide ਦਾ ਪ੍ਰਯੋਗ ਨਹੀਂ ਕਰਦੇ, ਆਪਾਂ ਲੇਬਰ ਲਾ ਕੇ ਜਿਹੜੇ ਖਰਪਤਵਾਰ ਨੇ ਉਹਨਾਂ ਨੂੰ ਹਟਾ ਦਿੰਦੇ ਹਾਂ। ਜਿਹੜੇ ਉਹ ਖਰਪਤਵਾਰ ਨੇ ਉਹ ਕੁਝ ਟਾਈਮ ਬਾਅਦ ਫੇਰ ਉਗਾਉਂਦੇ ਨੇ। ਸਾਡੇ ਕਿਸਾਨ ਭਰਾਵਾਂ ਦਾ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਹੈ। ਕੁੱਲ ਮਿਲਾ ਕੇ ਸਾਡੇ ਕਿਸਾਨ ਭਰਾਵਾਂ ਨੂੰ ਫਸਲ 'ਚ ਨੁਕਸਾਨ ਹੁੰਦਾ ਹੈ ਜਾਂ ਬਾਰ-ਬਾਰ ਲੇਬਰ ਲਾਣੀ ਪੈਂਦੀ ਹੈ। ਹੁਣ ਸਾਡੇ ਕਿਸਾਨ ਵੀਰਾਂ ਨੂੰ ਇੱਕ ਇਹੋ ਜਿਹੀ ਤਕਨੀਕ ਦੀ ਲੋੜ ਹੈ ਜਿਹਦੇ ਕਰਕੇ ਜਿੰਨੇ ਵੀ ਤਰੀਕੇ ਦੇ ਖਰਪਤਵਾਰ ਹੁੰਦੇ ਨੇ, ਉਹਨਾਂ ਸਾਰੇ ਖਰਪਤਵਾਰਾਂ ਦਾ ਵੀ ਨਾਸ ਹੋ ਸਕੇ ਤੇ ਸਾਡੀ ਫਸਲਾਂ ਵੀ ਸੁਰੱਖਿਅਤ ਰਹਿ ਸਕੀਏ, ਸਾਡੇ ਫਸਲਾਂ 'ਚ ਉਤਪਾਦਨ ਦਾ ਵੀ ਫਰਕ ਨਾ ਪਵੇ ਤੇ ਜਿਹੜੀ ਸਾਡੀ ਧਰਤੀ ਹੈ ਇਹਦੀ ਵੀ ਗੁਣਵੱਤਾ ਸਹੀ ਰਹਿ ਸਕੇ। ਦੋਸਤੋ, ਸਵੀਪ ਪਾਵਰ ਇੱਕ ਇਹੋ ਜਿਹਾ ਨਵੀਂ ਜਨਰੇਸ਼ਨ ਦਾ herbicide ਹੈ ਜੋ ਕਿ ਨਾਨ ਸਿਲੈਕਟਿਵ ਵੀ ਹੈ।
ਤੇ ਪੋਸਟ ਐਮਰਜੈਂਟ ਵੀ ਹੈ। ਸਵੀਪ ਪਾਵਰ ਦੀ ਖਾਸ ਗੱਲ ਹੋਰ ਹੈ, ਜੋ ਇਹਦਾ ਨਾਨ ਸਿਲੈਕਟਿਵ ਹੈ, ਇਹ ਸਾਰੇ ਤਰੀਕੇ ਦੇ ਨਦੀਨਾਂ ਨੂੰ ਕੰਟਰੋਲ ਕਰਦਾ ਹੈ। ਇਹ ਪੋਸਟ ਐਮਰਜੈਂਟ ਪ੍ਰੋਡਕਟ ਹੈ। ਪੋਸਟ ਐਮਰਜੈਂਟ ਪ੍ਰੋਡਕਟ ਦਾ ਕੀ ਮਤਲਬ ਹੈ? ਜਦੋਂ ਤੁਹਾਡੇ ਨਦੀਨ ਤੁਹਾਡੇ ਵੱਸ ਤੋਂ ਬਾਹਰ ਹੋ ਗਏ, ਉੱਗ ਚੁੱਕੇ ਨੇ, ਉਹਨਾਂ ਨੂੰ ਕੰਟਰੋਲ ਕਿਵੇਂ ਕਰਨਾ ਹੈ, ਇਹ ਪੋਸਟ ਐਮਰਜੈਂਟ ਪ੍ਰੋਡਕਟ ਹੀ ਕਰ ਸਕਦਾ ਹੈ। ਜਿਹੜਾ ਸਵੀਪ ਪਾਵਰ ਹੈ ਉਹ ਪੋਸਟ ਐਮਰਜੈਂਟ ਪ੍ਰੋਡਕਟ ਦੀ ਕੈਟਾਗਰੀ 'ਚ ਆਉਂਦਾ ਹੈ। ਜਿਹੜਾ ਸਵੀਪ ਪਾਵਰ ਹੈ ਉਹ ਸਾਡੇ ਖੇਤਾਂ 'ਚ ਕੰਮ ਕਿਵੇਂ ਕਰਦਾ ਹੈ? ਤੁਸੀਂ ਆਪਣੀ ਵੱਟਾਂ ਤੇ, ਜਿਨ੍ਹਾਂ ਦੇ ਰਾਹੀਂ ਸਾਡੇ ਕਿਸਾਨ ਭਾਈ ਪਾਣੀ ਦਿੰਦੇ ਨੇ, ਉਹਨਾਂ ਉੱਤੇ ਤੁਸੀਂ ਜਦੋਂ ਵੀ ਆਪਣੇ ਖੇਤ 'ਚ ਇਹਨੂੰ ਸਪਰੇਅ ਕਰਦੇ ਹੋ, ਉਸੇ ਦਿਨ ਤੋਂ ਹੀ ਇਹ ਨਦੀਨਾਂ ਨੂੰ ਉੱਥੇ ਹੀ ਕੰਟਰੋਲ ਕਰ ਲੈਂਦਾ ਹੈ। ਤੁਸੀਂ ਧਿਆਨ ਨਾਲ ਦੇਖੋਗੇ ਵੀ ਉੱਥੇ ਹੀ ਬ੍ਰੇਕ ਲੱਗ ਜਾਂਦੀ ਹੈ ਨਦੀਨਾਂ ਨੂੰ, ਤੇ ਤਿੰਨ ਦੇ ਪੰਜ ਦਿਨਾਂ 'ਚ, ਤਿੰਨ ਤੋਂ ਲੈ ਕੇ ਪੰਜ ਦਿਨਾਂ ਦੇ ਅੰਦਰ ਅੰਦਰ ਇਹ ਤੁਹਾਡੇ ਜਿਹੜੇ ਨਦੀਨ ਨੇ ਸੁੱਕ ਜਾਣਗੇ ਤੇ ਖਤਮ ਹੋ ਜਾਣਗੇ। ਜਿਹੜੀ ਸਵੀਪ ਪਾਵਰ ਦੀ ਜਿਹੜੀ ਖਾਸ ਗੱਲ ਮੈਂ ਇਹ ਦੇਖੀ ਹੈ ਕਿ ਇਹ ਨਾ ਇੱਕ ਲੇਅਰ ਬਣਾ ਲੈਂਦਾ ਬਹੁਤ ਕਮਾਲ ਦੀ। ਉਹ ਲੇਅਰ ਦਾ ਕੀ ਫਾਇਦਾ ਹੁੰਦਾ? ਬਹੁਤ ਲੰਬੇ ਟਾਈਮ ਤੱਕ ਉਹ ਲੇਅਰ ਹੈਗੀ ਹੈ ਜਿਹੜੀ ਦੁਬਾਰਾ ਨਦੀਨਾਂ ਨੂੰ, ਦੁਬਾਰਾ ਖਰਪਤਵਾਰਾਂ ਨੂੰ, ਦੁਬਾਰਾ ਜੰਗਲੀ ਘਾਹ ਨੂੰ ਪ੍ਰੋਪਰ ਕੰਟਰੋਲ ਕਰਕੇ ਰੱਖਦੀ ਹੈ। ਇੰਨੇ ਸਾਡੀ ਫਸਲ ਬਹੁਤ ਵੱਡੀ ਹੋ ਜਾਂਦੀ ਹੈ ਤੇ ਸਾਨੂੰ ਕੋਈ ਨੁਕਸਾਨ ਨਹੀਂ ਹੁੰਦਾ, ਸਾਡਾ ਬਹੁਤ ਫਾਇਦਾ ਹੁੰਦਾ ਹੈ। ਕਿਸਾਨ ਵੀਰੋ, ਤੁਸੀਂ ਜਦੋਂ ਵੀ ਇਹਦਾ ਇਸਤੇਮਾਲ ਕਰੋ, ਇੱਕ ਗੱਲ ਦਾ ਖਾਸ ਕਰ ਧਿਆਨ ਰੱਖੋ, ਤੁਸੀਂ ਇਹਦਾ ਜਿਹੜਾ ਸਪਰੇਅ ਆਪਣੀ ਵੱਟਾਂ ਤੇ, ਖਾਲਾਂ ਤੇ ਬਹੁਤ ਹੀ ਧਿਆਨਪੂਰਵਕ ਕਰਨੀ ਹੈ। ਜਿਹੜੀ ਡੋਜ਼ ਕੰਪਨੀ ਨੇ ਰਿਕਮੈਂਡ ਕੀਤੀ ਹੈ ਓਨੀ ਹੀ ਡੋਜ਼ ਕਰਨੀ ਹੈ, ਓਨੇ ਹੀ ਏਰੀਆ 'ਚ ਕਰਨੀ ਹੈ, ਤਾਂ ਕਿ ਪ੍ਰੋਪਰ ਕੰਟਰੋਲ ਕੀਤਾ ਜਾ ਸਕੇ ਜੰਗਲੀ ਘਾਹਾਂ ਤੇ ਨਦੀਨਾਂ ਤੇ। ਕਿਸਾਨ ਭਰਾਵੋ, ਇਸ ਪ੍ਰੋਡਕਟ ਦੀ ਇੱਕ ਖਾਸ ਗੱਲ ਇਹ ਹੈ ਕਿ ਹੋਰ ਪ੍ਰੋਡਕਟਾਂ 'ਚ ਆਪਾਂ ਨੂੰ ਕਈ ਵਾਰੀ ਇਹ ਦੇਖਣ ਨੂੰ ਮਿਲਿਆ ਕਿ ਇੱਕ ਵਾਰੀ ਤੁਸੀਂ ਪ੍ਰੋਡਕਟ ਦੀ ਸੀਲ ਓਪਨ ਕਰ ਲਈ, ਪ੍ਰੋਡਕਟ ਨੂੰ ਓਪਨ ਕਰ ਲਿਆ, ਤੁਸੀਂ ਉਹਨੂੰ ਇਸਤੇਮਾਲ ਕਰਨਾ ਹੀ ਪੈਂਦਾ ਹੈ। ਲੇਕਿਨ ਇਸ 'ਚ ਇੱਦਾਂ ਦੀ ਕੋਈ ਗੱਲ ਨਹੀਂ ਹੈ, ਤੁਸੀਂ ਇਸ ਪ੍ਰੋਡਕਟ ਨੂੰ ਕਦੇ ਵੀ ਇਸਤੇਮਾਲ ਕਰੋ, ਕੋਈ ਪ੍ਰੋਬਲਮ ਨਹੀਂ ਹੈਗੀ। ਦੋ ਵਾਰ ਯੂਜ਼ ਕਰੋ, ਚਾਰ ਵਾਰੀ ਯੂਜ਼ ਕਰੋ, ਤੁਸੀਂ ਇਸ ਲਈ ਪ੍ਰੋਪਰ ਆਜ਼ਾਦ ਰਹਿੰਦੇ ਹੋ। ਸਵੀਪ ਪਾਵਰ ਦੀ ਇਹ ਬਹੁਤ ਵੱਡੀ ਖਾਸ ਗੱਲ ਹੈ। ਕਿਸਾਨ ਭਰਾਵੋ, ਜਿਹੜਾ ਯੂ ਪੀ ਐਲ ਦਾ ਸਵੀਪ ਪਾਵਰ ਹੈ, ਸਾਡੀ ਜਿਹੜੀ ਵੱਟਾਂ ਨੇ, ਖਾਲਾਂ ਨੇ, ਉਹਨਾਂ ਤੇ ਇਹਦਾ ਰਿਜ਼ਲਟ ਬਹੁਤ ਵਧੀਆ। ਤੁਹਾਨੂੰ ਆਪਾਂ ਐਗਜ਼ਾਮਪਲ ਦੇ ਤੌਰ ਦੇ ਨਾਲ ਇੱਕ ਕਿਸਾਨ ਨੇ ਮੱਕੀ ਦਾ ਖੇਤ ਲਾਇਆ ਹੋਇਆ, ਇਸ ਦੇ ਕਿਨਾਰੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਰਿਜ਼ਲਟ ਆਇਆ ਹੋਇਆ ਹੈ। ਸਿਰਫ ਤਿੰਨ ਦਿਨ ਹੋਏ ਨੇ ਸਪਰੇਅ ਕੀਤੇ ਨੂੰ ਤੇ ਸਾਰਾ ਘਾਹ ਜਿਹੜਾ ਪੀਲਾ ਪੈ ਚੁੱਕਿਆ, ਤੇ ਚਾਰ ਤੋਂ ਪੰਜ ਦਿਨ, ਪੰਜ ਦਿਨਾਂ ਦੇ ਅੰਦਰ ਅੰਦਰ ਨਾ ਜਿਹੜਾ ਘਾਹ ਹੈ ਸੁੱਕ ਕੇ ਥੱਲੇ ਬਹਿ ਜਾਊਗਾ, ਥੱਲੇ ਲੱਗ ਜਾਊਗਾ ਤੇ ਦੁਬਾਰਾ ਵੀ ਲੰਬੇ ਟਾਈਮ ਤੱਕ ਕੰਟਰੋਲ ਰਹੂਗਾ। ਸਵੀਪ ਪਾਵਰ ਦੀ ਜਿਹੜੀ ਸਭ ਤੋਂ ਖਾਸ ਗੱਲ ਇਹੀ ਹੈ ਕਿ ਇਹਦਾ ਜਿਹੜਾ ਕੰਟਰੋਲ ਹੈ, ਨਦੀਨਾਂ ਦੇ ਜਿਹੜਾ ਕੰਟਰੋਲ ਹੈ, ਬਹੁਤ ਲੰਬੇ ਟਾਈਮ ਤੱਕ ਰਹਿੰਦਾ ਹੈ।
ਅਸੀਂ ਇੱਕ ਇਹੋ ਜਿਹੇ ਕਿਸਾਨ ਨਾਲ ਗੱਲ ਕੀਤੀ ਜੋ ਇਹਦਾ ਇਸਤੇਮਾਲ ਕਾਫੀ ਲੰਬੇ ਸਮਿਆਂ ਤੋਂ ਆਪਣੇ ਖੇਤਾਂ 'ਚ ਕਰ ਰਿਹਾ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਸਨ of Sardar Bhajan Singh, ਪਿੰਡ ਆਦਮਪੁਰ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਅਸੀਂ ਪੱਚੀ ਏਕੜ ਦੀ ਖੇਤੀ ਕਰਦੇ ਹਾਂ, ਸਬਜ਼ੀ ਦੀ ਖੇਤੀ ਵੀ ਕਰਦੇ ਹਾਂ, ਆਲੂ ਲਾਉਂਦੇ ਹਾਂ, ਮੱਕੀ, ਕਣਕ, ਜੀਰੀ।
ਹਾਂ, ਇੱਥੇ ਸਾਡੇ ਜ਼ਿਮੀਂਦਾਰ ਭਾਈ ਨੇ, ਕਿਸਾਨ ਭਰਾ ਨੇ ਇੱਥੇ ਯੂਜ਼ ਕੀਤਾ ਇਸ ਨੂੰ। ਤੁਸੀਂ ਇੱਥੇ ਦੇਖ ਸਕਦੇ ਹੋ ਇਹਦਾ ਰਿਜ਼ਲਟ ਆਣਾ ਸਟਾਰਟ ਹੋ ਗਿਆ।
ਤੇ ਸਰ, ਤੁਸੀਂ ਇੱਥੇ ਕਦੋਂ ਇਸਤੇਮਾਲ ਕੀਤਾ?
ਤਿੰਨ ਦਿਨ ਹੋ ਗਏ ਜੀ ਅੱਜ ਕਰੇ ਨੂੰ, ਤੀਜਾ ਦਿਨ ਅੱਜ ਇਹ। ਅੱਜ ਪੂਰਾ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ, ਯਾਨੀ ਦੋ ਤਿੰਨ ਦਿਨ ਚ ਇਹਨੇ ਜਮੇ ਖਤਮ ਹੋ ਜਾਣਾ। ਹੁਣ ਇਹ ਪੀਲਾ ਹੋ ਗਿਆ ਇਸ ਟਾਈਮ, ਤਿੰਨ ਦਿਨ ਚ ਇਹ ਪੂਰਾ ਅਸਰ ਕਰ ਗਿਆ।
ਮੈਂ ਜਾਣਨਾ ਚਾਹੁੰਦਾ ਵੀ ਤੁਸੀਂ ਯੂ ਪੀ ਐਲ 'ਚ ਇਹੋ ਜਿਹਾ ਕੀ ਸਪੈਸ਼ਲ ਹੈ ਵੀ ਜੇ ਜੋ ਤੁਸੀਂ ਇਸ ਤੇ ਇੰਨਾ ਭਰੋਸਾ ਕਰ ਰਹੇ ਹੋ?
ਇਹਨੂੰ ਅਸੀਂ ਲੰਬੇ ਸਮੇਂ ਤੋਂ ਵਰਤ ਰਹੇ ਹਾਂ, ਜਦ ਤੋਂ ਇਹ ਆਈ ਆ ਗਰਾਊਂਡ ਤੇ। ਇਹਦਾ ਰਿਜ਼ਲਟ ਇਦਾਂ ਹੈ ਵੀ ਇੱਕ ਤਾਂ ਮਿੱਟੀ ਨਹੀਂ ਖਰਾਬ ਹੁੰਦੀ ਸਾਡੀ ਵੱਟਾਂ ਦੀ, ਦੂਜਾ ਇਹ ਇਹਦੇ 'ਚ ਕੋਈ ਕੈਂਸਰ ਵਾਲੇ ਸ਼ਲਟ ਨਹੀਂ ਹੈਗਾ, ਤੀਜਾ ਨੰਬਰ ਇਹ ਸਾਡੀ ਲੇਬਰ ਬਚਾਉਂਦੀ ਆ। ਅਸੀਂ ਵਰਤਦੇ ਹਾਂ, ਆਪਣੀ ਕੰਮ ਨਿਬੜ ਜਾਂਦਾ ਹੈ, ਪੰਜ ਚਾਰ ਦਿਨ 'ਚ ਇਹਦਾ ਰਿਜ਼ਲਟ ਆ ਜਾਂਦਾ, ਵੱਟਾਂ ਸਾਡੀਆਂ ਸਾਫ਼ ਹੋ ਜਾਂਦੀਆਂ ਨੇ। ਨਹੀਂ ਸਾਨੂੰ ਲੇਬਰ ਨਾਲ ਫਿਰ ਕੋਸਟਿੰਗ ਵੱਧ ਪੈਂਦੀ ਹੈ। ਜਿਹੜੀਆਂ ਦੂਜਿਆਂ ਨੇ ਕੰਪਨੀ ਦਾ ਹੋਰ ਵੀ ਆਈਆਂ ਨੇ ਦਵਾਈਆਂ ਇਹਦੇ ਨਾਲ ਦੀਆਂ, ਉਹ ਉੱਪਰੋਂ ਫੂਕ ਦਿੰਦੇ ਆ, ਦੁਬਾਰੇ ਫੇਰ ਚੱਲ ਪੈਂਦਾ ਛੇਤੀ, ਉਹ ਦਸ ਦਿਨ ਦੇ ਵਿੱਚ ਵਿੱਚ ਚੱਲ ਪੈਂਦਾ। ਇਹਦਾ ਐਂ ਵੀ ਲੰਬਾ ਅਸਰ ਹੁੰਦਾ, ਜਾਨੂੰ ਸਾਡੀ ਫਸਲ ਪੱਕ ਜਾਂਦੀ ਹੈ, ਜਾਨੂੰ ਇਹ ਮੁੱਕਦਾ, ਉਹਦੇ ਕਰਕੇ ਅਸੀਂ ਇਹਨੂੰ ਪਹਿਲ ਦੇ ਰਹੇ ਹਾਂ। ਇਹਦਾ ਜਿਹੜਾ ਰੰਗ ਹੈ ਜ਼ਿਆਦਾ ਗੂੜਾ ਡਾਰਕ ਆ, ਜਿਹੜੀ ਦੂਜੇ ਇਹਦੇ ਨਾਲ ਦੀਆਂ ਮਿਲਦੀਆਂ ਜੁਲਦੀਆਂ ਕੰਪਨੀਆਂ ਦੀ ਦਵਾਈ ਆਈ ਆ ਉਹ ਲਾਈਟ ਆ। ਇਹਦੇ ਵੀ ਜ਼ਿਮੀਂਦਾਰਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹਦੇ 'ਚ ਇਹ ਵੀ ਫਰਕ ਹੈ, ਜੇ ਆਪਾਂ ਨੂੰ ਨਹੀਂ ਬਾਹਰ ਤੋਂ ਪਤਾ ਲੱਗਦਾ, ਜਦ ਆਪਾਂ ਘੋਲਦੇ ਇਹਨੂੰ ਰੰਗ ਚੇਂਜ ਹੁੰਦਾ ਇਹਦਾ, ਇਹ ਗੂੜੇ ਰੰਗ 'ਚ ਹੈ, ਦੂਜੀ ਫਿੱਕੇ ਰੰਗ 'ਚ ਹੈ।
ਤੁਸੀਂ ਦੇਖ ਸਕਦੇ ਹੋ ਇੱਥੇ ਦੋ ਤੋਂ ਤਿੰਨ ਦਿਨ ਪਹਿਲਾਂ ਹੀ ਇਹਨੂੰ ਇਸਤੇਮਾਲ ਕੀਤਾ ਹੈ, ਲਗਭਗ ਪੀਲਾ ਪੈ ਚੁੱਕਿਆ ਹੈ ਜੀ। ਪੂਰੇ ਨਦੀਨ ਹੈ ਜਿੰਨੇ ਵੀ ਉਹ ਪੀਲੇ ਪੈ ਚੁੱਕੇ ਆ। ਚਾ ਚਾਰ ਤੋਂ ਪੰਜ ਦਿਨਾਂ 'ਚ, ਤਿੰਨ ਤੋਂ ਪੰਜ ਦਿਨਾਂ 'ਚ ਵੈਸੇ ਤਾਂ ਇਹ ਬਿਲਕੁਲ ਸੁੱਕ ਕੇ ਬਿਲਕੁਲ ਜ਼ੀਰੋ ਹੋ ਜਾਊਗਾ ਜੀ ਇੱਥੇ, ਤੇ ਉਸ ਤੋਂ ਬਾਅਦ ਬਹੁਤ ਲੰਬੇ ਟਾਈਮ ਤੱਕ ਇੱਥੇ ਕੋਈ ਵੀ ਘਾਹ, ਕੋਈ ਵੀ ਨਦੀਨ ਨਹੀਂ ਉੱਗੂਗਾ। ਇੱਥੇ ਇਹਦਾ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਸਵੀਪ ਪਾਵਰ ਦਾ, ਵਾਕਿਆ 'ਚ ਹੀ ਬਹੁਤ ਹੀ ਅਸਰਦਾਰ ਹੈ ਤੇ ਬਹੁਤ ਹੀ ਸੁਰੱਖਿਅਤ ਹੈ।
ਕਿਸਾਨ ਭਰਾਵੋ, ਇਹ ਜਿਹੜਾ ਪ੍ਰੋਡਕਟ ਹੈਗਾ ਨਾ, ਮਾਰਕੀਟ ਜਿੰਨੇ ਵੀ ਪ੍ਰੋਡਕਟ ਆ ਰਹੇ ਨੇ ਉਹਨਾਂ ਚੋਂ ਸਭ ਤੋਂ ਟੌਪ ਦਾ ਪ੍ਰੋਡਕਟ ਹੈ। ਆਪਾਂ ਇੱਕ ਰਿਟੇਲ ਭਰਾ ਨਾਲ ਗੱਲ ਕੀਤੀ ਜੋ ਪ੍ਰੋਡਕਟ ਨੂੰ ਕਾਫੀ ਕਿਸਾਨਾਂ ਨੂੰ ਦੇ ਚੁੱਕਿਆ, ਉਹਨੂੰ ਵੀ ਇਹਦਾ ਫੀਡਬੈਕ ਕਾਫੀ ਕਮਾਲ ਦਾ ਮਿਲਿਆ।
ਦੋਸਤੋ, ਸਾਡੇ ਨਾਲ ਨੇ ਰਿਟੇਲਰ ਭਰਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਪਹਿਲਾਂ ਤੁਸੀਂ ਆਪਣੇ ਬਾਰੇ ਥੋੜਾ ਜਿਹਾ ਦੱਸੋ।
ਮੇਰੀ ਲੋਕੇਸ਼ਨ ਸਰਹੰਦ ਸਾਨੀਪੁਰ ਰੋਡ, ਫਤਿਹਗੜ੍ਹ ਸਾਹਿਬ। ਮੇਰੀ ਫਰਮ ਦਾ ਨਾਮ ਮਾਨਵ ਖੇਤੀ ਸੇਵਾ ਸੈਂਟਰ। ਯੂਪੀਐਲ ਕੰਪਨੀ ਦੇ ਬਹੁਤ ਦੇਰ ਤੋਂ ਪ੍ਰੋਡਕਟ ਮੈਂ ਸੇਲ ਵੀ ਕਰਦਾ ਰਿਹਾ, ਪਰ ਥੋੜੇ ਸਮੇਂ ਤੋਂ ਹੁਣ ਮੈਂ ਯੂਪੀਐਲ ਦੇ ਕੰਪਨੀ ਤੋਂ ਡਾਇਰੈਕਟ ਪ੍ਰੋਡਕਟ ਲੈਣੇ ਸ਼ੁਰੂ ਕਰੇ ਨੇ। ਉਹ ਤੋਂ ਕੰਪਨੀ ਦੇ ਪ੍ਰੋਡਕਟਾਂ ਤੋਂ ਮੈਨੂੰ ਬਹੁਤ ਵਧੀਆ ਰੁਝਾਨ ਮਿਲਿਆ। ਫਾਰਮਰ ਮੇਰੇ ਪ੍ਰੋਡਕਟ ਵਧੀਆ ਪਸੰਦ ਕਰਦੇ ਆ, ਜਿਵੇਂ ਕਿ ਇਹਨਾਂ ਦਾ ਯੂਪੀਐਲ ਦਾ ਸਵੀਪ ਪਾਵਰ ਪ੍ਰੋਡਕਟ ਆਉਂਦਾ। ਹੋਰ ਵੀ ਕਈ ਕੰਪਨੀਆਂ ਉਹਨੂੰ ਲੈ ਕੇ ਆ ਰਹੀਆਂ ਨੇ ਤੇ ਆਈਆਂ ਵੀ ਹੋਈਆਂ ਨੇ, ਪਰ ਜਿਹੜਾ ਯੂਪੀਐਲ ਦੀ ਸਵੀਪ ਪਾਵਰ ਦਾ ਰਿਜ਼ਲਟ ਆ ਰਿਹਾ, ਫਾਰਮਰ ਨੂੰ ਲੰਬੇ ਸਮੇਂ ਵਾਸਤੇ ਰਿਜ਼ਲਟ ਮਿਲਦਾ ਔਰ ਵਾਜਬ ਰੇਟ ਤੇ ਮਿਲਦਾ। ਫਾਰਮਰ ਨੂੰ ਕੋਈ ਉਹ ਪ੍ਰੋਡਕਟ ਮਹਿੰਗਾ ਨਹੀਂ ਲੱਗਦਾ, ਕਿਉਂਕਿ ਉਹ ਲੰਬੇ ਸਮੇਂ ਵਾਸਤੇ ਕੰਮ ਕਰਦਾ ਹੈ। ਬਾਕੀ ਕੰਪਨੀਆਂ ਦੇ ਪ੍ਰੋਡਕਟ ਆਉਂਦੇ ਨੇ, ਪਰ ਉਹ ਲੰਬਾ ਸਮਾਂ ਘੱਟ ਸਮਾਂ ਕਰਦੇ ਨੇ, ਪਰ ਸਸਤੇ ਵੀ ਮਿਲ ਰਹੇ ਨੇ, ਪਰ ਫਾਰਮਰ ਨੂੰ ਉਨਾ ਰਿਜ਼ਲਟ ਨਹੀਂ ਮਿਲਦਾ ਹੈਗਾ। ਇਸ ਕਰਕੇ ਮੈਂ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਤੁਸੀਂ ਸਵੀਪ ਪਾਵਰ ਯੂਪੀਐਲ ਨਦੀਨ ਨਾਸ਼ਕ ਜਿਹੜੀ ਆਪਾਂ ਵੱਟਾਂ ਦੇ ਯੂਜ਼ ਕਰਦੇ ਹਾਂ, ਇਹਨੂੰ ਸਭ ਤੋਂ ਵੱਧ ਤੋਂ ਵੱਧ ਯੂਜ਼ ਕਰੋ।
ਕਿਸਾਨ ਵੀਰੋ, ਅੰਤ ਵੇਲੇ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਪ੍ਰੋਡਕਟ ਕਾਮਯਾਬ ਵੀ ਹੈਗਾ ਸੌ ਪਰਸੈਂਟ ਹੈ ਤੇ ਅਸਰਦਾਰ ਵੀ ਸੌ ਪਰਸੈਂਟ ਹੈ ਤੇ ਸੁਰੱਖਿਅਤ ਵੀ ਸੌ ਪਰਸੈਂਟ ਹੈ। ਤੁਸੀਂ ਇਸ ਤੇ ਭਰੋਸਾ ਕਰ ਸਕਦੇ ਹੋ। ਇਹਦੀ ਕੁਝ ਬੂੰਦਾਂ ਨਾਲ ਤੁਹਾਡੀ ਫਸਲ ਵੀ ਸੁਰੱਖਿਅਤ ਰਹੂਗੀ ਤੇ ਖਰਪਤਵਾਰਾਂ ਦਾ ਵੀ ਨਾਸ਼ ਹੋਊਗਾ। ਜੇ ਤੁਹਾਨੂੰ ਇਹ ਸਾਡੀ ਮਿਹਨਤ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ 'ਚ। ਧੰਨਵਾਦ ਜੀ।